ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਾਲ ਨਮਸਕਾਰ ਜੀ। ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਜਿਹੜੀ ਪਫ ਸਲੀਵ ਹੁੰਦੀ ਹੈ, ਉਹਨੂੰ ਕਟਿੰਗ ਤੇ ਸਟਿਚਿੰਗ ਤੁਹਾਨੂੰ ਦੱਸਾਂਗੇ। ਵੀਡੀਓ ਧਿਆਨ ਨਾਲ ਦੇਖਣਾ। ਦੇਖੋ, ਅੱਗੇ ਆਪਾਂ ਨਾ ਸਿਲਾਈ ਦਾ ਛੱਡ ਲਿਆ ਵਾ ਅੱਧਾ ਇੰਚ। ਉਹ ਤੋਂ ਬਾਅਦ 'ਚ ਜਿੰਨੀ ਤੁਹਾਨੂੰ ਬਾਜੂ ਆ ਰੱਖਣੀ ਹੈ ਨੌ ਇੰਚ, ਇਹ ਕੋ ਨੌ ਬਾਜੂ ਸਾਨੂੰ ਤਿਆਰ ਚਾਹੀਦੀ ਹੈ। ਨੌ ਇੰਚ ਦਾ ਆਪਾਂ ਨਿਸ਼ਾਨ ਲਗਾ ਲਿਆ। ਉਹ ਤੋਂ ਬਾਅਦ 'ਚੋਂ ਆਪਾਂ ਛੇ ਇੰਚ ਐਕਸਟਰਾ ਲੈ ਲੈਣੀ, ਛੇ ਜਾਂ ਪੰਜ ਇੰਨੀ ਕੁ ਲੈ ਲੈਣੀ ਐਕਸਟਰਾ, ਤੇ ਚੌੜਾਈ 'ਚ ਦਸ ਇੰਚ ਹੈ। ਇਹਨੂੰ ਬਾਕੀ ਸਿੱਧਾ ਨਿਸ਼ਾਨ ਲਗਾ ਲੈਣਾ ਜਿਹੜੀ ਆਪਾਂ ਲੰਬਾਈ ਦਾ ਨਿਸ਼ਾਨ ਲਗਾਇਆ ਸੀ ਤਿਆਰੀ ਦਾ। ਆ ਦੇਖੋ, ਨੌ ਇੰਚ ਤਿਆਰੀ। ਉਹ ਤੋਂ ਬਾਅਦ 'ਚ ਬਾਜੂ ਦੀ ਮੋਹਰੀ ਰੱਖਣੀ ਆਪਾਂ, ਨਿਸ਼ਾਨ ਲਗਾ ਲੈਣਾ ਵਾ ਪੌਣੇ ਛੇ ਤੇ, ਅੱਗੇ ਮਾਰਜਨ ਰੱਖ ਲੈਣਾ ਥੋੜ੍ਹਾ ਜਿਹਾ ਡੇਢ ਡੇਢ ਇੰਚ ਦਾ। ਉਹ ਤੋਂ ਬਾਅਦ ਜਿੰਨਾ ਮੋਢਾ ਹੋਵੇ, ਮੈਂ ਕਿ ਪਿੱਛੇ ਮੋਢਾ ਜਿੰਨਾ ਹੋਵੇ ਓਨਾ ਹੀ ਨਿਸ਼ਾਨ ਲਗਾ ਲੈਣਾ ਵਾ, ਮਤਲਬ ਕਿ ਸਾਢੇ ਛੇ, ਸੱਤ, ਸਾਢੇ ਸੱਤ ਜਿੰਨਾ ਵੀ ਹੋਵੇ, ਇੱਦਾਂ ਨਿਸ਼ਾਨ ਲਗਾ ਲੈਣਾ ਵਾ। ਇਹ ਤੁਸੀਂ ਮੋਢਾ ਜਿਹੜਾ ਸੂਟ ਦਾ ਵਾ ਕਟਿੰਗ ਕਟਿੰਗ ਕੀਤਾ ਜਾਂ ਬਲਾਊਜ਼ ਦਾ, ਇੱਦਾਂ ਕਰਕੇ ਤੁਸੀਂ ਮਿਲਾ ਕੇ ਪਹਿਲਾਂ ਦੇਖ ਲੈਣਾ ਵਾ ਕਿੱਥੇ ਆਉਂਦਿਆ ਵਾ। ਉਹ ਤੋਂ ਥੋੜ੍ਹਾ ਜਿਹਾ ਤੁਸੀਂ ਵੱਧ ਹੀ ਰੱਖਣਾ ਵਾ। ਇਹਨੂੰ ਇੱਦਾਂ ਕਿੰਨੇ ਨਿਸ਼ਾਨ ਲਗਾ ਲੈਣਾ ਵਾ ਤੇ ਇਹ ਮਾਰਜਨ ਸਾਡਾ ਇਹ ਥੋੜ੍ਹਾ ਜਿਹਾ ਵੱਧ ਹੋ ਗਿਆ। ਉਸ ਤੋਂ ਬਾਅਦ ਚੋਂ ਆਪਾਂ ਤੇ ਨਿਸ਼ਾਨ ਲਗਾਵਾਂਗੇ ਚਾਰ ਇੰਚ ਦਾ।
ਹਾਂ ਰਾਹੁਲ।
ਹਾਂਜੀ, ਕਿਤੇ ਨਾ ਕਿਤੇ ਗਲਤੀ ਹੁੰਦੀ ਹੈ,
ਮੋਢਾ ਕਟਿੰਗ।
ਉਹ ਤਾਂ ਫਿਰ ਉਂਝ ਰਹਿ
ਕਿਤੇ ਨਾ ਕਿਤੇ ਕੰਮ ਕਰਨ ਵਾਲਾ ਗਲਤੀ ਕਰ ਦਿੰਦਾ।
ਉਹ ਹੀ ਤਾਂ ਕੋਈ ਨਾ ਕਿਸੇ
ਅਸੀਂ ਉਹਨੂੰ ਵਾਪਸ ਦੇ ਕੇ ਆਨੇ, ਵਾਪਸ ਲੈਂਦਾ।
ਤੇ ਜਿਹੜੇ ਆਪਾਂ ਇੱਥੇ ਰੱਖਿਆ ਸੀ ਬਾਜੂ ਦੀ ਬੈਕ ਜਿੱਥੋਂ ਰੱਖੀ ਆਪਾਂ ਸਾਢੇ ਸੱਤ ਇੰਚ
ਇਹਦੇ ਚ ਲਾਲ ਮਿਰਚ ਪਾ ਲਈ ਦੀ ਹੈ।
ਲਾਲ ਮਿਰਚ ਪਾਓ ਭਾਵੇਂ, ਲਾਲ ਮਿਰਚ ਨਾਲ ਤੇ ਕਰਾਰੇ ਹੁੰਦੇ ਨੇ।
ਮੋਢਾ, ਉੱਥੋਂ ਨੂੰ ਉਹਦੇ ਨਾਲ ਮਿਲਾ ਕੇ ਇੱਦਾਂ ਕਟਿੰਗ ਕਰ ਦੇਣੀ ਆ।
ਆਹ ਪਰ ਮੈਂ ਹਜੇ ਨਹੀਂ ਨਾ ਪਾਏ, ਮੈਂ ਕਿਹਾ ਕਿਸੇ ਵੇਲੇ ਫਿਰ।
ਜੇ ਕੁਛ ਨਾ ਸਮਝ ਲੱਗੇ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ।
ਉਹ ਇਹ ਲਾਲ ਮਿਰਚ ਨਹੀਂ ਪਾਉਂਦੇ, ਇਹ ਲਾਲ ਮਿਰਚ ਜਿਹੜੀ ਕੌੜੀ ਹੁੰਦੀ ਨਾ, ਉਹਦੇ ਬੀਜ ਪਾਉਂਦੇ ਨੇ,
ਵੀਡੀਓ ਸਾਡੀ ਚੰਗੀ ਲੱਗਦੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ,
ਹਾਂ।
ਉਹ ਨਹੀਂ ਲੱਭਦੇ ਹੈਗੇ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਨੋਟੀਫਿਕੇਸ਼ਨ ਨੂੰ ਕਰ ਦਿਓ ਜ਼ਰੂਰ ਜਿਹੜੀ ਵੀ
ਲਾਲ ਮਿਰਚ ਲੱਭ ਜਾਂਦੀ ਆ, ਲਾਲ ਮਿਰਚ ਲੱਭ ਜਾਂਦੀ ਆ। ਉਹਦੇ ਬੀਜ ਪਾਉਂਦੇ ਨੇ, ਜਿਹਦੇ ਨਾਲ ਬੀਜ ਨਹੀਂ ਲੱਭਦੇ, ਤੇ ਲਾਚੀ ਦਾਣਾ ਪਾਉਂਦੇ ਨੇ, ਉਹ ਰਗੜ ਦਿੰਦੇ ਨੇ, ਉਹ ਕਾਲੀ ਮਿਰਚ ਲੱਗਦੀ ਆ।
ਇੱਦਾਂ ਇੱਦਾਂ ਲਗਾ ਲੈਣਾ।
ਲਾਚੀ ਦਾ ਨਾਮ ਭਾਈ
ਇਸੇ ਤਰ੍ਹਾਂ ਦੀ ਆ।
ਲਾਚੀ ਦਾਣਾ ਉਹਦੇ
ਜਿਹਦੇ ਇੱਕ ਕਰਨੀ ਤੇ ਚਾਰ ਕਰਨੀ ਆ।
ਪਰ ਜਿੱਥੇ ਕੁੜੀ ਰੱਖੀ ਨਾ, ਉਹਦੇ ਬਣੇ ਆਉਂਦੇ ਮੁੰਡੇ।
ਹੁਣ
ਉਹਦੇ ਕੰਮ ਵਾਧੂ ਹੁੰਦਾ।
ਜਿਹੜਾ ਕੱਪੜੇ ਦੇ ਇੱਥੇ ਰੱਖ ਕੇ ਇਹਨੂੰ ਆਪਾਂ ਨੂੰ ਕੱਚਾ ਕਰ ਲਾਂਗੇ।
ਇੱਕ ਸਾਈਡ ਤੇ ਬੰਦਾ ਉਹਨਾਂ ਮੁੰਡਿਆਂ ਦਾ ਸਮਾਨ ਮੁੰਡੇ ਉੱਥੇ ਉੱਥੇ ਬਦੋ ਬਦੀ ਵੀ ਹੁੰਦੀ ਲੈਣ ਯਾਰ, ਉਹ ਦੁਕਾਨ ਤੇ
ਬਦੋ ਬਦੀ ਆਂਦੇ, ਮੈਂ ਕਹਿ ਦਿੰਦਾ ਉਹ ਬਦੋ ਬਦੀ।
ਜੇ ਕਿਤੇ ਲਾਈਨਿੰਗ ਵਾਲਾ ਇੱਦਾਂ ਕਟਿੰਗ ਕਰ ਲੈਣਾ, ਜੇ ਲਾਈਨਿੰਗ ਨਹੀਂ ਆ ਤਾਂ ਉਹ
ਇਹਦੇ 'ਚ ਕੋਈ ਹੈ ਹੀ ਨਹੀਂ, ਪਾਣੀ ਦੀ ਨਿਕਾਸੀ ਕਿੱਥੋਂ ਹੋਣੀ ਆ?
ਸਿੰਗਲ ਕੱਪੜੇ 'ਤੇ ਵੀ ਇੱਦਾਂ ਕਟਿੰਗ ਕਰਨੀ ਕਰ ਲੈਣੀ ਹੈ। ਦੇਖੋ, ਇਹਦਾ ਜਿਹੜਾ ਹੁਣ ਆਪਾਂ ਸੈਂਟਰ ਰੱਖਿਆ ਇਹ ਚਾਰ ਇੰਚ ਦੇ, ਬਾਕੀ ਟੋਟਲ ਅੱਠ ਇੰਚ ਹੈ।
ਬੱਦਲ ਨਹੀਂ ਫਟ ਗਏ, ਉਧਰੋਂ ਆਰਟੀਫਿਸ਼ਲ ਬਾਰਿਸ਼ ਹੋਈ ਆ, ਉਧਰੋਂ ਰੱਬ ਵੱਲੋਂ ਸੱਚੀ ਬਾਰਿਸ਼ ਹੋ ਗਈ, ਉਹ ਡਬਲ ਕੰਮ ਹੋ ਗਿਆ ਭੈਣ ਚੋ, ਤੇ ਡਬਲ ਸਪੀਡ 'ਚ ਬਾਰਿਸ਼ ਹੋਈ, ਮਿੰਟੋ ਮਿੰਟੀ ਭੈਣ ਚੋ ਪਾਣੀ ਭਰ ਗਿਆ।
ਸੈਂਟਰ 'ਤੇ ਆਪਾਂ ਜਿਹੜਾ ਬਾਜੂ ਦਾ ਚਾਰ ਇੰਚ ਆ ਗਿਆ, ਚਾਰ ਉੱਧਰ ਚਾਰ ਇੱਧਰ, ਅੱਠ ਇੰਚ ਹੋ ਗਿਆ। ਇੱਥੇ ਆਪਾਂ ਨਿਸ਼ਾਨ ਲਗਾ ਲਾਂਗੇ ਤੇ ਇਹਦੇ 'ਤੇ ਆਪਾਂ ਹੁਣ ਪਾਵਾਂਗੇ ਪਲੇਟਸ।
ਪਾਣੀ ਘੱਟ ਵੱਧ ਘੱਟ ਵੱਧ।
ਇਹ ਹੈ ਦੂਜੀ ਮੰਜ਼ਿਲ ਤੇ ਹੁੰਦਾ ਵਾ ਲੈਂਟਰ ਚੜਾ ਕੇ।
ਇਹਨੂੰ ਪਲੇਟਸ ਪਾਣੇ ਆ ਛੋਟੇ, ਬਹੁਤੇ ਭਰ ਕੇ ਨਹੀਂ ਪਾਣੇ, ਥੋੜ੍ਹੇ ਥੋੜ੍ਹੇ
ਧਿਆਨ ਦੇਣਾ
ਹਾਂ,
ਪਾਣੇ ਨੇ।
ਪਾਣੀ ਉੱਥੇ ਇਕੱਠਾ।
ਪਰ ਸਾਡੇ ਉਹ ਲੈਂਟਰ ਤੋਂ ਇਹਨਾਂ ਤਾਂ ਵਾ ਨਾ ਲੈਂਟਰ।
ਜੇ ਸੈਂਟਰ ਤੱਕ ਤਿੰਨ ਆਉਂਦੇ ਨੇ ਇੱਧਰ ਨੂੰ, ਉਹਦਾ ਮੂੰਹ ਰੱਖਣਾ ਇੱਕ ਸਾਈਡ ਨੂੰ ਇੱਧਰ ਵੱਲ,
ਯਾਰ, ਕੰਧਾਂ ਚੁੱਕ ਲੈਂਦੀਆਂ ਪਾਣੀ।
ਚਲਾ ਕੇ ਚੱਲ ਨਹੀਂ ਕੰਮ ਨਹੀਂ ਕਰਦਾ।
ਸੈਂਟਰ ਤੱਕ, ਤੇ ਤਿੰਨ ਪਲੇਟ ਪਾ ਦੇਣੇ ਨੇ।
ਕੰਧਾਂ ਚੁੱਕ ਲੈਂਦੀਆਂ ਪਾਣੀ। ਯਾਰ,
ਬਾਕੀ ਜਿਹੜੇ ਦੂਸਰੇ ਮੂੰਹ ਰੱਖਣਾ ਰਾ, ਦੂਸਰਾ ਮੂੰਹ ਰੱਖਣਾ ਦੂਜੀ ਸਾਈਡ ਵੱਲ, ਆਹਮਣੇ ਸਾਹਮਣੇ ਮੂੰਹ ਕਰ ਦੇਣੇ ਨੇ ਪਲੇਟਾਂ ਦੇ।
ਤੁਸੀਂ ਇੱਥੇ ਹੀ ਵੇਖ ਲਓ ਕਿ ਸਾਡਾ ਉੱਤੇ ਡੱਕਾ ਲੱਗਾ ਹੋਏ ਤੇ ਪਾਣੀ ਸਾਰਾ ਹੀ ਥੱਲੇ ਨੂੰ ਆਣਾ।
ਤੇ ਉੱਧਰ ਵੀ ਸੇਮ
ਹੁਣ ਰਕੇਸ਼ ਹੋਰਾਂ ਦੇ
ਆ ਇੱਥੇ
ਤਿੰਨ ਪਲੇਟ ਹੀ ਪਾਣੇ
ਉੱਧਰੋਂ
ਨਹੀਂ ਆਇਆ ਇਹਨਾਂ ਦਾ, ਜਦੋਂ ਛੱਤ ਤੇ ਪਾਣੀ ਆਇਆ ਤਾਂ ਥੱਲੇ ਭੈਣ ਜੋ।
ਨੇ, ਬਰਾਬਰ ਆਉਣੇ ਚਾਹੀਦੇ ਨੇ। ਦੇਖੋ, ਇੱਦਾਂ ਕਰਕੇ ਇਹਨੂੰ ਪਲੇਟ ਪਾ ਲੈਣੇ ਨੇ। ਪਲੇਟ ਪੈ ਗਏ ਨੇ।
ਲੈਂਟਰ ਪਾਣੀ ਚੂਸ ਲੈਂਦਾ ਵਾ।
ਉਸ ਤੋਂ ਬਾਅਦ 'ਚੋਂ ਆਪਾਂ ਸੈਂਟਰ 'ਤੇ ਇਹਨੂੰ ਗੁਟਕਾ ਲਗਾ ਲਾਂਗੇ।
ਮੋਮਜਾਮਾ ਵੀ ਹੁੰਦਾ ਵਾ ਤੇ ਟਾਇਲ ਨਾਲ ਪਲੇਨ ਹੁੰਦੀ ਹੈ ਨਾ, ਉਹ ਥੱਲੇ ਜਾਣ ਨਹੀਂ ਦਿੰਦਾ।
ਦੇਖੋ ਭਾਈ, ਪਲਫਿੰਗ ਬਹੁਤ ਵਧੀਆ ਆ ਗਿਆ ਵਾ ਪਲੇਟ ਪਾਉਣ ਨਾਲ।
ਤੇ ਜਿਹੜਾ ਇਹ ਵਾ, ਇਹਦੇ ਵਿੱਚ ਨਹੀਂ ਰੇਤ, ਇਹਦੇ ਚ ਮਾੜੇ ਮਾੜੇ ਛਿੱਦਰ ਰਹਿੰਦੇ ਹੀ ਰਹਿੰਦੇ ਨੇ ਲੈਂਟਰ ਦੇ ਵਿੱਚ। ਛੇਕ ਜੇ ਬੰਦਾ ਅਸੀਂ ਨੋਇਲ ਤੋਂ
ਸੈਂਟਰ 'ਤੇ ਆਪਾਂ ਗੁਟਕਾ ਲਗਾ ਲਾਂਗੇ।
ਮੋਮਜਾਮਾ ਵੀ ਵਿੱਚ ਪਾਇਆ ਕਿਉਂਕਿ ਸਾਡਾ ਵੀ ਚੋਂਦਾ ਸੀ ਉਦੋਂ। ਮੋਮਜਾਮਾ ਪਾਉਣਾ ਜ਼ਰੂਰੀ ਹੁੰਦਾ ਵਾ ਉੱਪਰ ਵੀ।
ਉਸ ਤੋਂ ਬਾਅਦ 'ਚ ਬਾਜੂ ਦੀ ਮੋਹਰੀ ਜਿੰਨੀ ਹੈ ਉਨੀ ਰੱਖ ਕੇ ਤੇ ਮੋਢਾ ਇੱਦਾਂ ਕਰਕੇ, ਚਾਹੇ ਬਲਾਊਜ਼ ਦਾ ਚਾਹੇ ਸੂਟ ਦਾ ਮਿਲਾ ਕੇ, ਇਹ ਦੇਖੋ, ਇੱਦਾਂ ਰੱਖ ਕੇ
ਤੇਰੇ ਕੋਲ ਨਹੀਂ ਇੱਕ ਸੌ ਦਸ ਨੰਬਰ ਦੀ ਲੈਣ ਹੈ?
ਨਿਸ਼ਾਨ ਲਗਾ ਕੇ ਇੱਦਾਂ ਸਿਲਾਈ ਕੱਢ ਦੇਣੀ ਹੈ ਬਾਜੂ ਦੀ।
ਮੀਸ਼ੋ ਤੋਂ ਮੰਗਵਾ ਲਓ। ਉਹ ਛੋਟਾ ਨੰਬਰ ਹੈ।
ਜਦੋਂ ਬਾਜੂ ਦੀ ਸਿਲਾਈ ਕੱਢੋਗੇ, ਥੋੜ੍ਹਾ ਜਿਹਾ ਵਧਾ ਕੇ ਅੱਧਾ ਕੁ ਇੰਚ ਸਿਲਾਈ ਕੱਢਣੀ ਹੈ ਮੋਢੇ ਤੋਂ।
ਇਹਦੇ ਨਾਲ ਦੀ ਭੈਣ ਲਿਆਊਗਾ ਇੱਕ ਸੌ ਦਸ ਰੁਪਏ ਦੀ। ਭੈਣ ਚੋ ਭਾਵੇਂ ਉੱਥੇ ਡਬਲ ਐਕਸਲ ਲਾ ਲਓ, ਟ੍ਰਿਪਲ ਐਕਸਲ ਲਾ ਲਓ।
ਇਹ ਸਿਲਾਈ ਲਗਾ ਲਈ ਹੈ।
ਰਾਤੀ ਵਿਸ਼ਾਲ ਚੋਂ ਲਿਆਂਦੀ ਆ ਸੌ ਰੁਪਏ ਦੀ ਆਪ ਸਲੀਵਲੈਸ ਵਿਸ਼ਾਲ ਚੋਂ ਇੱਕ ਸੌ ਦਸ ਰੁਪਏ ਦੀ।
ਇਹ ਬਾਹਾਂ ਇਹ ਕਿਹੜੇ ਇੱਕ ਸੌ ਦਸ ਉਹ ਵੀ ਇਹ ਕਰੇਨ ਕਲਸੀ ਨਾਲ ਬੜਾ ਚਿੰਬੜਿਆ ਦਾ ਈ,
ਬਾਜੂ ਜਿਹੜਾ ਆਪਾਂ ਬਾਜੂ ਦਾ ਸੈਂਟਰ ਤੇ ਜਿਹੜਾ ਬਲਾਊਜ਼ ਦਾ
ਬੜੀਆਂ ਫੋਟੋਆਂ ਪਾਉਂਦਾ।
ਉਹ ਨਵਾਂ ਨਵਾਂ ਜੋ ਆਇਆ ਵਾ।
ਜਿਹੜਾ ਸੈਂਟਰ ਮੋਢੇ ਦਾ ਰੱਖ ਕੇ ਇਹਨੂੰ ਆਪਾਂ ਸਿਲਾਈ ਕਰ ਲਾਂਗੇ।
ਉਹਨੂੰ ਦੱਸਦਾ ਵਾ, ਮੈਂ ਤੇਰਾ ਹਮਦਰਦੀ ਆ।
ਜਿਹੜੀ ਪਫ ਸਲੀਵ ਹੁੰਦੀ ਬਾਜੂ, ਇਸੇ ਤਰ੍ਹਾਂ ਹੀ ਬਣਾਈ ਦੀ ਹੈ।
ਮੈਂ ਤੇਰਾ ਹਮਦਰਦੀ ਆ। ਤੂੰ ਆਂਦਾ ਨਾ ਜਿੱਥੇ ਤੇ ਉੱਥੇ ਹੀ ਦੱਸੋ।
ਬਸ ਉਹਨੂੰ ਬਾਜੂ ਨੂੰ ਸਿਲਾਈ ਕਰ ਲੈਣੀ ਆ ਸੈਂਟਰ ਦੋਵੇਂ ਰੱਖ ਕੇ, ਬਾਜੂ ਦੀ ਸੈਂਟਰ ਤੇ ਬਲਾਊਜ਼ ਦਾ ਸੈਂਟਰ ਰੱਖ ਕੇ ਕੰਧੇ ਦਾ। ਉਸ ਤੋਂ ਬਾਅਦ 'ਚ ਇਹਨੂੰ ਆਪਾਂ ਸਿਲਾਈ ਕਰ ਲਾਂਗੇ ਜਿੱਦਾਂ ਬਾਜੂ ਚੜਾਈ ਦੀ ਹੈ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਅੱਗੇ, ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ।
ਕਹਿੰਦੇ ਆ ਗਾਂ ਰੋਜ਼ ਦੁਕਾਨ ਦੇ ਅੰਦਰ ਜਾਂਦੀ ਹੈ।
ਬਸ ਇਸੇ ਤਰ੍ਹਾਂ ਹੀ ਬਾਜੂ ਪਫ ਸਲੀਵ ਦੀ ਕਟਿੰਗ ਹੁੰਦੀ ਹੈ ਤੇ ਸਟਿਚਿੰਗ।